ਲੁਧਿਆਣਾ ਦੀ ਚਾਵਾ ਮਸਜਿਦ ਦੇ ਬਾਹਰ ਮੌਜੂਦ ਹੈ ਤਸਵੀਰ ਹੈ ਤੁਸੀਂ ਦੇਖ ਰਹੇ ਹੋ ਕਿ ਚਾਵਾ ਮਸਜਿਦ ਦੇ ਬਾਹਰ ਜਿਹੜਾ ਹੈ ਰੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਪੁਤਲਾ ਫੂਕ ਪ੍ਰਦਰਸ਼ਨ ਹੈ ਤੁਸੀਂ ਦੇਖ ਰਹੇ ਹੋ ਕਿ ਵਕ ਬਿਲ ਨੂੰ ਨਾਮਨਜ਼ੂਰ ਦਾ ਪੁਤਲਾ ਜਿਹੜਾ ਹੈ ਇੱਥੇ ਸਾਲਿਆ ਜਾ ਰਿਹਾ ਹੈ ਵੱਡੀ ਗਿਣਤੀ ਵਿੱਚ ਜਿਹੜੇ ਮੁਸਲਿਮ ਭਾਈਚਾਰੇ ਦੇ ਲੋਕ ਇਕੱਠੇ ਹੋ ਕੇ ਪੁਤਲਾ ਜਿਹੜਾ ਉਹ ਜਿਹੜਾ ਸਾਲਿਆ ਜਾ ਰਿਹਾ ਹੈ ਦੋਰਾਏ ਤਕਬੀਰ ਅੱਲਾ तक ਜਿਹੜਾ ਬਿੱਲ ਉਸਤਦ ਜਿਹੜਾ ਉਸ ਨੂੰ ਕਿਹਾ ਜਾ ਰਿਹਾ ਕਿ ਉਹ ਨੂੰ ਮੁਸਲਿਮ ਪਾਇਤਾਰੇ ਨੂੰ ਨਾ ਮਨਜ਼ੂਰ ਹੈ ਤੇ ਉਸ ਦੇ ਖਿਲਾਫ ਜਿਹੜਾ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ ਤੇ ਪਤਲਾ ਫੂਕ ਫੂਕਿਆ ਗਿਆ ਹੈ ਕੇਂਦਰ ਸਰਕਾਰ ਦੇ ਖਿਲਾਫ ਜਿਹੜੀ ਨਾਰੇਬਾਜੀ ਕੀਤੀ ਜਾ ਰਹੀ ਹੈ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਜੁਮੇ ਦੀ ਨਮਾਜ਼ ਤੋਂ ਬਾਅਦ ਮੁਸਲਿਮ ਪਾਇਤਾਰੇ ਵੱਲੋਂ ਜੋ ਹੈ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਜਿਹੜਾ ਬਿੱਲ ਵਕਤ ਬੋਰਡ ਬਿਲ ਜਿਹੜਾ ਪਾਸ ਕੀਤਾ ਗਿਆ ਉਸ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਇਸ ਮਾਮਲੇ ਵਿੱਚ ਪੰਜਾਬ ਦੇ ਸ਼ਾਹੀ ਇਮਾਮ ਮੁਹੰਮਦ ਉਸਮਾਨ ਰਹਿਮਾਨੀ ਦਾ ਕੀ ਕਹਿਣਾ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਅਮੈਂਡਮੈਂਟ ਐਕਟ ਜਿਹੜਾ ਲੈ ਕੇ ਆਈ ਆ ਤਾਂ ਸਿੱਧਾ ਸਿੱਧਾ ਮੁਸਲਮਾਨਾਂ ਨਾਲ ਧੋਖਾ ਕਿਉਂਕਿ ਨਾ ਤਾਂ ਕਿਸੇ ਮੁਸਲਮਾਨ ਨੇ ਆਪੇ ਬਿੱਲ ਮੰਗਿਆ ਸੀ ਔਰ ਨਾ ਅਸੀਂ ਸਮਝਦੇ ਜੀ ਦੇਲ ਦੀ ਲੋੜ ਨਹੀਂ ਸੀ ਇਹਨਾਂ ਨੇ ਆਪਣੇ ਕੁਝ ਨਿੱਜੀ ਹਿੱਤ ਪੂਰੇ ਕਰਨ ਲਈ ਜਿਹੜਾ ਇਹ ਬਿੱਲ ਲੈ ਕੇ ਆਇਆ ਤੇ ਜਿਹਨੇ ਸਰਕਾਰ ਨੇ ਇਹਨੂੰ ਪਾਸ ਕਰ ਦਿੱਤਾ ਕਿਸ ਤਰ੍ਹਾਂ ਇਹਨਾਂ ਨੂੰ ਨੁਕਸਾਨ ਲੱਗ ਰਿਹਾ ਹੈ ਮੁਸਲਮਾਨਾਂ ਨਾਲ ਕਿਹਨਾ ਧੱਕਾ ਕੀਤਾ ਜਾ ਰਿਹਾ ਹੈ ਇੱਕ ਜੀ ਜਿਹੜੀ ਸੰਗ ਲੋੜ ਹੀ ਨਹੀਂ ਤੁਸੀਂ ਸਾਡੇ ਤੇ ਧੋਪ ਰਹੇ ਹੋ ਕੀ ਸਮਝਦੇ ਇਹਨਾਂ ਕੋਲ ਕਿਹੜਾ ਮੰਤਰੀ ਐ ਐਮ ਐਲ اے ਐ ਜਿਨ੍ਹਾਂ ਨੇ ਜਿਹੜਾ ਕਿ ਇਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਬਕਵਾਸ ਹੈ ਬਿੱਲ ਜਾ ਵਾਪਸ ਇਹ ਚ ਸ਼ੋਧ ਕਰ ਹਾਂਜੀ ਹਾਂਜੀ ਪੂਰੇ ਦੇਸ਼ ਚ ਹੋ ਰਿਹਾ ਹੈ ਬਿਲਕੁਲ ਜੋ ਹੈ ਵਕਮੋ ਦਾ ਜਿਹੜਾ ਜਿਹੜਾ ਬਿਲ ਪਾਸ ਕੀਤਾ ਗਿਆ ਕੇਂਦਰ ਸਰਕਾਰ ਵੱਲੋਂ ਉਸ ਦਾ ਕਿਹਾ ਜਾ ਰਿਹਾ ਹੈ ਕਿ ਪੂਰੇ ਦੇਸ਼ ਵਿੱਚ ਮੁਸਲਮਾਨ ਭਾਈਚਾਰੇ ਦੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਜੋ ਹੈ ਵਿਰੋਧ ਕੀਤਾ ਜਾ ਰਿਹਾ ਹੈ ਤੇ ਇਸ ਪੈਲੂ ਜੋ ਹੈ ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਸ ਨੂੰ ਵਾਪਸ ਲਿਤਾ ਜਾਣਾ ਚਾਹੀਦਾ ਹੈ ਉਹ ਕਹਿ ਰਹੇ ਕਿ ਇਹ ਬਿਲ ਜਿਹੜਾ ਹੈ ਨਾ ਮਨਜ਼ੂਰ ਹੈ ਉਹਨਾਂ ਨੂੰ ਤੋਂ ਉਸ ਨੂੰ ਲੈ ਕੇ ਅੱਜ ਜਾਮਾ ਮਸਜਿਦ ਤੇ ਬਾਹਰ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਕਿ ਵਕਫ ਕੋਡ ਜਿਹੜਾ ਹੈ ਕੋਈ ਇੱਕ ਮੁਸਲਮਾਨਾ ਦਾ ਧਾਰਮਿਕ ਇਦਾਰਾ ਹੈ ਪਰ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਕਹਿਣਾ ਚਾਹੁੰਦੇ ਕਿ ਉਹ ਧਾਰਮਿਕ ਇਦਾਰਾ ਨਹੀਂ ਹੈ ਬਿਲਕੁਲ ਧਾਰਮਿਕ ਇਦਾਰਾ ਹੈ ਕਿਉਂਕਿ ਜਿਹੜੀ ਵੀ ਪ੍ਰਾਪਰਟੀ ਕੋਈ ਵੀ ਬੰਦਾ ਵਕਫ ਕਰਦਾ ਹੈ ਖੁਦਾ ਦੇ ਨਾਮ ਦੇ ਉੱਤੇ ਉਹ ਧਰਮ ਦੇ ਨਾਮ ਦੇ ਉੱਤੇ ਵਕਫ ਕਰਦਾ ਹੈ ਕਿ ਵੀ ਇਹਦੀ ਪ੍ਰਾਪਰਟੀ ਦਾ ਜੋ ਵੀ ਆਮਦਨੀ ਹੋਏਗੀ ਉਹ ਚੰਗੇ ਕੰਮਾਂ 'ਚ ਲੱਗੇਗਾ ਤੇ ਮੈਨੂੰ ਉਹਦਾ ਪੁੰਨ ਜਾਂ ਸਵਾਰ ਜਿਹੜਾ ਹੈ ਉਹ ਮਿਲੇਗਾ ਹੁਣ ਇਹ ਕਿੱਦਾਂ ਹੋ ਸਕਦਾ ਹੈ ਕਿ ਕੋਈ ਧਾਰਮਿਕ ਇਦਾਰਾ ਹੋਵੇ ਤੇ ਉਹਦੇ ਸੰਚਾਲਨ ਦੇ ਲਈ ਅਸੀਂ ਕਿਸੇ ਹੋਰ ਧਰਮ ਦੇ ਕੁਝ ਮੈਂਬਰਾਂ ਨੂੰ ਉਹਦੇ ਵਿੱਚ ਸ਼ਾਮਲ ਕਰੀਏ ਤਾਂ ਕਿ ਉਹਨਾਂ ਨੂੰ ਜਦ ਮर्यादा ਦਾ ਹੀ ਨਹੀਂ ਪਤਾ ਹੋਏਗਾ ਸ਼ਰੀਅਤ ਦਾ ਨਹੀਂ ਪਤਾ ਹੋਏਗਾ ਕਿ ਉਹ ਕਿਸ ਤਰ੍ਹਾਂ ਉਹਨੂੰ ਚਲਾ ਸਕਣਗੇ ਇਸ ਲਈ ਕੇਂਦਰ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਕਿ ਬਹੁਤਾਂ ਪ੍ਰੈਕਟਿਸ ਦੇ ਰਾਏ ਜਿਹੜੇ ਐਕਟ ਬਣਦੇ ਆ ਹਮੇਸ਼ਾ ਕੋਈ ਨਵੀਂ ਗੱਲ ਨਹੀਂ ਹੈ ਦੇਖੋ ਕਾਨੂੰਨ ਦੇ ਵਿੱਚ ਤਬਦੀਲੀ ਲੈ ਕੇ ਆਉਣਾ ਕੋਈ ਨਵੀਂ ਗੱਲ ਨਹੀਂ ਹੈ ਹਮੇਸ਼ਾ ਪਾਰਲੀਮੈਂਟ ਵਿੱਚ ਕਿਸੇ ਨਾ ਕਿਸੇ ਕਾਨੂੰਨ ਦੀ ਤਬਦੀਲੀ ਲਈ ਜਾਂਦੀ ਹੈ ਲੇਕਿਨ ਕਾਨੂੰਨ ਦੀ ਜਿਹੜੀ ਤਬਦੀਲੀ ਹੋਵੇ ਉਹ ਲੋਕਾਂ ਦੇ ਜਜ਼ਬਾਤ ਦੇ ਮੁਤਾਬਕ ਹੋਣੀ ਚਾਹੀਦੀ ਤੇ ਇਸ ਲਈ ਮੈਂ ਇਹ ਕਹਿਣਾ ਚਾਹਨਾ ਕੇਂਦਰ ਸਰਕਾਰ ਨੂੰ ਕਿ ਵਕਤ ਵਕਤ ਤੁਸੀਂ ਜਿਹੜਾ ਬਣਾਇਆ ਉਹ ਮੁਸਲਮਾਨਾਂ ਦੇ ਜਜ਼ਬਾਤ ਦੇ ਮੁਤਾਬਕ ਹੋਣਾ ਚਾਹੀਦਾ ਦੂਸਰੀ ਗੱਲ ਇਹ ਕਿ ਕੱਲ ਸਰਕਾਰ ਵੱਲੋਂ ਪਾਰਲੀਮੈਂਟ ਦੇ ਵਿੱਚ ਬਿਆਨ ਦਿੱਤਾ ਗਿਆ ਕਿ ਹੁਣ ਜਿਹੜੇ ਆਮ ਗਰੀਬ ਮੁਸਲਮਾਨ ਹੈ ਉਹ ਖੁਸ਼ ਹੋ ਜਾਣਗੇ ਉਹ ਕਿਸ ਤਰ੍ਹਾਂ ਖੁਸ਼ ਹੋਣਗੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਿਹੜੇ ਵੀ ਮੁਸਲਮਾਨ ਜਿਹੜੇ ਕਿ ਗਰੀਬ ਨੇ ਉਹਨਾਂ ਨੂੰ ਕਿਸ ਤਰ੍ਹਾਂ ਵਕਬੋਰ ਤੋਂ ਖੁਸ਼ੀ ਮਿਲੇਗੀ ਇਹ ਨਹੀਂ ਕਿਹਾ ਗਿਆ ਯਾ ਤਾਂ ਕੋਈ ਵਕਫਾ ਬੋਰਡ ਵੱਲੋਂ ਸਕੀਮਾਂ ਲਾਗੂ ਕਰ ਦਿੱਤੀਆਂ ਜਾਂਦੀਆਂ ਕਿ ਵੀਰੀ ਵਕਫਾ ਬੋਰਡ ਗਰੀਬ ਮੁਸਲਮਾਨਾਂ ਨੂੰ ਪੈਨਸ਼ਨ ਦੇਗਾ ਵਕਫਾ ਬੋਰਡ ਹੋਈ ਹਸਪਤਾਲ ਬਣਾਏਗਾ ਵਕਫਾ ਬੋਰਡ ਕੋਈ ਕਾਲਜ ਬਣਾਏਗਾ ਵਕਫਾ ਬੋਰਡ ਮੁਸਲਮਾਨਾਂ ਨੂੰ ਬਿਨਾਂ ਸੂਦ ਦੇ ਲੋਨ ਦੇਗਾ ਤਾਂ ਐਸੀ ਕੋਈ ਸਕੀਮ ਜਿਹੜੀ ਹੈ ਇਸ ਨਵੇਂ ਐਕਟ ਦੇ ਵਿੱਚ ਨਹੀਂ ਆਈ ਹੈ ਤੇ ਸਰਕਾਰ ਨੂੰ ਇਹ ਚਾਹੀਦਾ ਹੈ ਕਿ ਸਿਰਫ ਪ੍ਰਾਪਰਟੀਆਂ ਦੀ ਦੇਖਭਾਲ ਜਾਂ ਪ੍ਰਾਪਰਟੀਆਂ ਦੀ ਮਿਊਟੇਸ਼ਨ ਨੂੰ ਲੈ ਕੇ ਇਹ ਜਿਹੜਾ ਬਿੱਲ ਆਇਆ ਹੈ ਉਤੋਂ علاوہ ਉਤੋਂ ਅੱਗੇ ਵੀ ਵਧਨ ਕੀ ਵੀ ਉਹਨਾਂ ਦੀ ਆਮਦਨੀ ਕਿੱਦਾਂ ਵਧੇਗੀ ਉਹਨਾਂ ਤੇ ਜਿਹੜੇ ਨਜਾਇਜ਼ ਕਬਜ਼ੇ ਹੋ ਗਏ ਉਹ ਕਿੰਨਾ हटਣਗੇ ਨਜਾਇਜ਼ ਕਬਜ਼ੇ ਖਤਮ ਕਰਨ ਤੋਂ ਬਾਅਦ ਉਹਨਾਂ ਦੀ ਜਿਹੜੀ ਆਮਦਨੀ ਵਧੇਗੀ ਉਹਦੇ ਤੋਂ ਕਿਸ ਤਰ੍ਹਾਂ ਕੌਮ ਦਾ ਸਮਾਜ ਦਾ ਜਿਹੜਾ ਉਹ ਭਲਾ ਹੋ ਸਕੇਗਾ ਉਹਦੇ ਬਾਰੇ ਵੀ ਇਹਦੇ ਉੱਤੇ ਚਰਚਾ ਜਿਹੜੀ ਹੈ ਜੁ ਹੋਣੀ ਚਾਹੀਦੀ ਸਰ ਜੋ ਦੇਦਾ ਮਹਿਲਾ ਸਸ਼ਕਤੀਕਰਨ ਦੀ ਗੱਲ ਕੀਤੀ ਗਈ ਸੀ ਬਾਤ ਵੀ ਮਹਿਲਾ ਨੂੰ ਵੀ ਇਸ ਵਕਫ ਬੋਰਡ ਦਾ ਮੈਂਬਰ ਬਣਾ ਦੇ ਜੇ ਦੋ ਮਹਿਲਾ ਦੋ ਕੌਂਸਲ ਦਾ ਦੇਖੋ ਮੈਂ ਇਹ ਕਹਿਣਾ ਚਾਹੁੰਦਾ ਕਿ ਇਸਲਾਮ ਧਰਮ ਜਿਹੜਾ ਹੈ ਉਹ ਦੁਨੀਆ ਦਾ ਪਹਿਲਾ ਐਸਾ ਮਜ਼ਬ ਹੈ ਜਿਹੜਾ ਔਰਤਾਂ ਦੇ ਸ਼ਕਤੀਕਰਨ ਦੀ ਗੱਲ ਕਰਦਾ ਹੈ ਅੱਜ ਤੋਂ 1450 ਸਾਲ ਪਹਿਲਾਂ حضرت ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਜਦ ਇਹ ਦੀ ਸਥਾਪਨਾ ਦਿੱਤੀ ਤੇ ਉਹਨਾਂ ਨੇ ਬੇਟੀ ਨੂੰ ਜਾਇਦਾਦ ਦੇ ਵਿੱਚ ਹਿੱਸੇਦਾਰ ਬਣਾਇਆ ਜਦਕਿ ਬਾਅਦ ਜਿੰਨੇ ਵੀ ਮੂਲਕਾ ਸਾਡਾ ਦੇਸ਼ ਵੀ ਹੈ ਬੇਟੀ ਨੂੰ ਜਾਇਦਾਦ ਵਿੱਚ ਹਿੱਸੇਦਾਰੀ ਹੁਣੀ 2000 ਸਾਲ ਤੋਂ ਜਾ ਕੇ ਪਾਰਲੀਮੈਂਟ ਨੇ ਦਿੱਤੀ ਹੈ ਲੇਕਿਨ ਇਸਲਾਮ ਨੇ ਸ਼ੁਰੂ ਚ ਹੀ ਕਿਹਾ ਕਿ ਬੇਟੀ ਜਿਹੜੀ ਹੈ ਉਹ ਹਿੱਸੇਦਾਰ ਹੋਏਗੀ تعلیم ਦੇ ਮਾਮਲੇ 'ਚ ਵੀ ਕਿਹਾ ਕਿ ਬੇਟੇ ਔਰ ਬੇਟੀ ਕੋਈ ਫਰਕ ਨਾ ਕੀਤਾ ਜਾਵੇ ਹਾਲ پارਲੀਮੈਂਟ ਕਹਿ ਰਹੀ ਹੈ ਕਿ ਵਕਫ ਦਾ ਜਿਹੜਾ ਸੰਚਾਲਨ ਹੋਏਗਾ ਉਹਦੇ 'ਚ ਦੋ ਔਰਤਾਂ ਹਰੇਕ ਸਟੇਟ ਲੈਵਲ ਦਾ ਜਿਹੜਾ ਵਕਫ ਬੋਰਡ ਹੈ ਉਹਦੇ 'ਚ ਹੋਏਗਾ ਮੈਂ ਉਹਨਾਂ ਨੂੰ ਇਹ ਯਾਦ ਦਿਲਾਣਾ ਚਾਹੁੰਦਾ ਜਿੰਨੇ ਵੀ ਲੀਡਰ ਸਾਹਿਬਾਨ ਗੱਲ ਕਰਦੇ ਨੇ ਕਿ ਆਲਰੇਡੀ ਪਿਛਲੇ 20 ਸਾਲ ਤੋਂ ਦੋ ਔਰਤਾਂ ਹਰੇਕ ਵਕਫ ਬੋਰਡ ਦੇ ਮੈਂਬਰ ਹੁੰਦੀਆਂ ਇਸੇ ਲਈ ਵੀ ਪੰਜਾਬ ਵਕਫ ਬੋਰਡ 'ਚ ਦੋ ਔਰਤਾਂ ਮੈਂਬਰ ਜਿਹੜੀਆਂ ਆਲਰੇਡੀ ਚੱਲੀਆਂ ਆ ਰਹੀਆਂ ਤੇ ਉਹਨਾਂ ਨੇ ਕਿਹਾ ਕਿ ਜੀ ਅਸੀਂ ਵਕਫ ਬੋਰਡ ਦਾ ਪੋਰਟਲ ਕਰ ਦੇਵਾਂਗੇ ਪੋਰਟਲ ਬਣਾ ਦਾਂਗੇ ਵਕਫਾ ਬੋਰਡ ਦਾ ਪੋਰਟਲ ਵੀ ਪਿਛਲੇ 20 ਸਾਲ ਤੋਂ ਬਣਿਆ ਹੈ ਸਾਰੀਆਂ ਜਾਇਦਾਦਾਂ ਆਨਲਾਈਨ ਜਿੰਨੀਆਂ ਵੀ ਜਾਇਦਾਦਾਂ ਉਹ ਪਹਿਲਾਂ ਤੋਂ ਹੀ ਆਨਲਾਈਨ ਹੈ ਤੇ ਇਸ ਲਈ ਮੈਂ ਇਹ ਕਹਿਣਾ ਚਾਹੁੰਦਾ ਬੇਨਤੀ ਇਹ ਕਰਨਾ ਚਾਹੁੰਦੇ ਕਿ ਵਕਫਾ ਬੋਰਡ ਦਾ ਅਗਰ ਸੰਸ਼ੋਧਨ ਕੀਤਾ ਜਾਣਾ ਹੈ ਅਗਰ ਐਕਟ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਣੀ ਹੈ ਤੇ ਉਹ ਤਬਦੀਲੀ ਐਸੀ ਹੋਵੇ ਜਿਹੜੀ ਮੁਸਲਮਾਨਾਂ ਦੇ ਲਈ ਫਾਇਦੇਮੰਦ ਹੋਵੇ ਨਾ ਕਿ ਨੁਕਸਾਨ ਸਰੇਸ਼ ਬੇਤਾ ਵਿਰੋਧ ਵਟੇ ਪਦਰ ਦੇ ਉੱਤੇ ਹੋਇਆ ਲੇਕਿਨ ਤੁਸੀਂ ਕੁਝ ਸਪੈਸਿਫਿਕ ਪੁਆਇੰਟ ਦੱਸੇ ਨੇ ਜਿਵੇਂ ਕਿ ਨਾਨ ਮੁਸਲਮਨਸ ਨੂੰ ਇਸ ਦੇ ਵਿੱਚ ਐਡ ਕਰਨਾ ਬਾਕੀ ਪੁਆਇੰਟ ਦਾ ਕਿ ਤੁਸੀਂ ਸਮਰਥਨ ਕਰਦੇ ਹੋ ਦੇਖੋ ਬਾਕੀ ਸਾਰੇ ਪੁਆਇੰਟ ਦਾ ਪਹਿਲੇ ਵਾਲੇ ਹੀ ਹੈ ਹੁਣ ਵਕਫ ਬੋਰਡ ਨੇ ਕਾਨੂੰਨ ਨੇ ਕਿਹਾ ਕਿ ਵਕਫ ਟਰਬਿਨਲ ਜਿਹੜਾ ਹੈ ਟਰਬਿਨਲ ਚ ਅਗਰ ਤੁਸੀਂ ਮੁਕਦਮਾ ਹਾਰ ਜਾਂਦੇ ਹੋ ਤਾਂ دیਵਾਨੀ ਅਦਾਲਤ ਚ ਜਾਓਗੇ ਤੇ ਵਕਫ ਬੋਰਡ ਦਾ ਪਹਿਲਾਂ ਤੋਂ ਜਿਹੜੇ ਟਰਬਿਨਲ ਹਾਰ ਜਾਂਦੇ ਹੋ دیਵਾਨੀਆਂ ਦੇ ਵਿੱਚ ਜਾ ਰਹੇ ਹਨ ਜੀ ਉਹਨਾਂ ਨੇ ਕਿਹਾ ਮਹਿਲਾਵਾਂ ਨੂੰ ਲੈ ਕੇ ਆਵਾਂਗੇ ਔਰਤਾਂ ਨੂੰ ਪਹਿਲਾਂ ਤੋਂ ਹੀ ਰੱਖਿਆ ਗਿਆ ਹੈ ਅਗਰ ਉਹ ਕਿਤੇ ਨਹੀਂ ਹੋਣਗੀਆਂ ਤੇ ਐਤਕੀ ਫਿਰ ਆ ਜਾਣਗੀਆਂ ਤੇ ਇਸੇ ਤਰ੍ਹਾਂ ਉਹਨਾਂ ਨੇ ਜਿਹੜੀ ਵਕਫ ਦੀ ਗੱਲ ਕੀਤੀ ਕਿ ਵੀ ਡਿਪਟੀ ਕਮਿਸ਼ਨਰ ਜਿਹੜਾ ਮੋਟੀਵੇਸ਼ਨ ਚਲਾਉਣ ਦੇ ਲਈ ਫੈਸਲਾ ਕਰੇਗਾ ਤੇ ਆਲਰੇਡੀ ਹੁਣ ਫਿਰ ਫੈਸਲਾ ਕੌਣ ਕਰਦਾ ਪਿਆ ਇਸ ਵੇਲੇ ਵੀ ਤਾਂ ਡੀਸੀ ਕਰਦੇ ਪਏ ਨਾ ਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਕੋਈ ਤਬਦੀਲੀ ਲੈ ਕੇ ਆਣੀ ਹੈ ਤੇ ਉਹ ਆਮ ਮੁਸਲਮਾਨਾਂ ਤੋਂ ਉਹਦੀ رائے ਜ਼ਰੂਰ ਲਿੱਤੀ ਜਾਵੇ ਉਹ ਜਿਹਨਾਂ ਲੀਡਰਾਂ ਤੋਂ ਰਾਏ ਲੈਂਦੇ ਪਏ ਆ ਉਹਨਾਂ ਨੂੰ ਤਾਂ ਆਪ ਨਹੀਂ ਪਤਾ ਕਿ ਵਕਫ ਬੋਰਡ ਹੈ ਕੀ ਕਿ ਮਾਮਸੀ ਅਤਰਾਜ ਕਿਸ ਗੱਦਾ ਸੀ ਗਿਆਨ ਜਿਸਨੇ ਦੇ ਦੂਸਰੇ ਨੇ ਕਰਦੇ ਲੋਕ ਸ਼ਾਮਿਲ ਹੋ ਗਏ ਕੋਈ ਵੀ ਇਸਲਾਮ ਬਾਰੇ ਲੋਕਚਨਾ ਹੋਣਾ ਗੱਲਾ ਵਕਫ ਬੋਰਡ ਹੀ ਨਹੀਂ ਭਾਰਤ ਦੇ ਵਿੱਚ ਜਿੰਨੇ ਧਰਮ ਹਨ ਉਹਨਾਂ ਦੀ ਜਿੰਨੀਆਂ ਬੜੀ ਸੰਸਥਾਵਾਂ ਨੇ ਉਹ ਗਵਰਨਮੈਂਟ ਤੋਂ ਸਰਟੀਫਾਈ ਸੰਸਥਾਵਾਂ ਸਾਰੀਆਂ ਸੈਮੀ ਗਵਰਨਮੈਂਟ ਸਮਝ ਲਓ ਜਿਸ ਤਰ੍ਹਾਂ ਐਸਵੀਜੀਸੀ ਹੈ ਜਾਂ ਬੜੇ ਬੜੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ 'ਚ ਬੋਰਡ ਬਣੇ ਹੋਏ ਆ ਉਹਨਾਂ 'ਚ ਬਕਾਇਦਾ ਗਵਰਨਮੈਂਟ ਮੈਂਬਰ ਨਾਮਜ਼ਦ ਕਰਦੀ ਹੈ ਕਿ ਭਾਰਤ ਦੇ ਆਰਟੀਕਲ ਦੇ ਮੁਤਾਬਕ ਭਾਰਤ ਦੇ ਡੈਮੋਕ੍ਰੈਟਿਕ ਸਿਸਟਮ ਦੇ ਮੁਤਾਬਕ ਜਿਹੜਾ ਵੀ ਧਰਮ ਹੁੰਦਾ ਅਸੀਂ ਜਦ ਉਸ ਧਰਮ ਦੀ ਕੋਈ ਸੰਸਥਾ ਨੂੰ ਕ੍ਰੀਏਟ ਕਰਦੇ ਆ ਤੇ ਉਹਦਾ ਹੀ ਸੀਓ ਲਾਣੇ ਉਹਦੀ ਮੈਂਬਰ ਲਾਣੇ ਉਹਦੀ ਵਜ੍ਹਾ ਇਹ ਨਹੀਂ ਹੁੰਦੀ ਕਿ ਉਹ ਕੋਈ ਅਲੱਗ ਕੰਮ ਕਰ ਰਿਹਾ ਹੈ ਉਹਦੀ ਸਿਰਫ ਵਜ੍ਹਾ ਇਹ ਹੁੰਦੀ ਹੈ ਕਿਉਂਕਿ ਜੇਰ ਮੁਸਲਮਾਨ ਹੈ ਤੇ ਉਹਨੂੰ ਮੁਸਲਮਾਨਾਂ ਦੇ ਧਰਮ ਬਾਰੇ ਪਤਾ ਹੈ ਹਿੰਦੂ ਹੈ ਤੇ ਉਹਨੂੰ ਹਿੰਦੂ ਮਰਿਆਦਾ ਬਾਰੇ ਪਤਾ ਹੈ ਸਿੱਖ ਹੈ ਤੂੰ ਸਿੱਖ ਮਰਿਆਦਾ ਬਾਰੇ ਪਤਾ ਹੈ ਹੁਣ ਅਗਰ ਵਕਫ ਬੋਰਡ ਦੇ ਵਿੱਚ ਤੁਸੀਂ ਕੀ ਸੀ ਗੈਰ ਮੁਸਲਮਨ ਨੂੰ ਮੈਂਬਰ ਲਾਉਂਗੇ ਉਹਨੂੰ ਪਤਾ ਹੀ ਨਹੀਂ ਹੋਊਗਾ ਵੀ ਮਰਜ਼ੀ ਚ ਕਿਸ ਤਰ੍ਹਾਂ ਜਾਣਾ ਹੈ ਪੰਜਾਂ ਨਮਾਜ਼ ਕਿਸ ਵੇਲੇ ਹੁੰਦੀ ਹੈ ਕਬਰਸਤਾਨ ਦੇ ਕੀ ਪ੍ਰੋਟੋਕਾਲਸ ਨੇ ਮੁਸਲਮਾਨਾਂ ਦੀ ਖਾਨਕਾਹਾਂ ਹਨ ਉਹਨਾਂ ਦੇ ਕੀ ਪ੍ਰੋਟੋਕਾਲਸ ਨੇ ਮੁਸਲਮਾਨਾਂ ਦੀ ਜ਼ਕਾਤ ਦਾ ਕੀ ਸਿਸਟਮ ਹੈ ਮੁਸਲਮਾਨਾਂ ਦੇ ਫਿੱਤਰੇ ਦਾ ਕੀ ਸਿਸਟਮ ਹੈ ਤੇ ਜ਼ਾਹਿਰ ਜੀ ਗੱਲ ਹੈ ਕਿ ਜਿਸ ਧਰਮ ਦੀ ਜਿਹੜੀ ਸੰਸਥਾ ਹੈ ਉਸੀ ਤਰ੍ਹਾਂ ਦੇ ਨੁਮਾਇੰਦੇ ਜਿਹੜੇ ਲੱਗਣੇ ਦਾ ਸਰਕਾਰ ਵੱਲੋਂ ਹੀ ਹੁੰਦੇ ਜਿਹੜੇ ਉਹ ਵੀ ਲੱਗਣਗੇ ਜਾਂ ਹੁਣ ਵੀ ਜਿਹੜੇ ਕੋ ਲੋਕਪਰਟੀ ਦੇ ਮੈਂਬਰ ਬਣਦੇ ਆ ਜਾਂ ਚੇਅਰਮੈਨ ਬਣਦੇ ਆ ਕੋਈ ਤਾਂ ਨਹੀਂ ਦੂਸਰੀ ਪਾਰਟੀ ਦੇ ਬਣਨਗੇ ਉਹ ਤਾਂ ਸੱਤਾ ਪੱਖ ਦੇ ਹੀ ਬਣਨਗੇ ਨਾ ਲੇਕਿਨ ਅਕਰ ਉਸੀ ਤਰ੍ਹਾਂ ਦੇ ਹੋਣਗੇ ਤੇ ਉਹਨਾਂ ਨੂੰ ਮर्याਦਾ ਦਾ ਪਤਾ ਹੋਵੇ 10 ਦਿਨ ਬਦਨਾਮ ਕਿਉਂ ਹੋਏ ਤੁਹਾਨੂੰ ਕਿਹੜਾ ਡੀਏ ਮਿਲਿਆ ਵੀ ਦੱਸੋ ਇਸ ਤੋਂ ਤੁਹਾਨੂੰ ਇਤਰਾਜ਼ ਹੈ ਕਿਸ ਨਹੀਂ ਇਤਰਾਜ਼ ਆਹੀ ਮੈਂ ਜਿਹੜਾ ਮੈਂ ਪਹਿਲਾਂ ਵੀ ਕੱਲ ਵੀ ਪ੍ਰੈਸ ਦੇ ਸਾਥੀਆਂ ਨੂੰ ਕਿਹਾ ਸੀਗਾ ਇਹ ਸੰਸ਼ੋਧਨ ਜਿਹੜਾ ਹੋਇਆ ਉਹ तकरीबन ਪੁਰਾਣੇ ਕਾਨੂੰਨੀ ਦੁਬਾਰਾ ਸਾਹਮਣੇ ਦੁਬਾਰਾ ਲੈ ਕੇ ਆਇਆ ਹੈ ਲੇਕਿਨ ਇਹ ਤੇ ਜੀ ਠੀਕ ਕਿ ਐਕਟ ਜਿਹੜਾ ਹੈ ਡਿਪਟੀ ਹੋਮ ਮਿਨਿਸਟਰ ਨੇ ਜਿਹੜਾ ਕਿਹਾ ਕਿ ਅਸੀਂ ਕੁਝ ਪੜੇ ਲਿਖੇ ਐਸੇ ਨਾਨ ਮੁਸਲਮਸ ਨੂੰ ਵਿੱਚ ਮੈਂਬਰ ਲੈ ਕੇ ਆਵਾਂਗੇ ਜਿਹੜੇ ਸੁਧਾਰ ਦੀ ਗੱਲ ਕਰਨਗੇ ਤੇ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਉਦਾਂ ਦੇ ਪੜੇ ਲਿਖੇ ਮੁਸਲਮਾਨਾਂ ਨੂੰ ਵਿੱਚ ਲੈ ਕੇ ਆਓ ਜਿਹੜੇ ਸੁਧਾਰ ਠੀਕ ਹੈ